ਤੇ ਮੈਂ ਕਿਹਾ ਕੋਈ ਜਾਲੀ ਵਿਖਾਇਆ ਕਰਾਂਗੇ, ਤੇ ਮੈਂ ਕਿਹਾ ਕੋਈ ਜਾਲੀ ਵਿਖਾਇਆ ਕਰਾਂਗੇ, ਤੇ ਮੈਂ ਕਿਹਾ ਕੋਈ ਜਾਲੀ ਵਿਖਾਇਆ ਕਰਾਂਗੇ।
ਇਸ ਵਾਇਰਲ ਹੋਈ ਵੀਡੀਓ ਵਿੱਚ ਜੋ ਔਰਤ ਇਹ ਕਹਿ ਰਹੀ ਹੈ ਕਿ ਉਹਨਾਂ ਦੀ ਸਰਕਾਰ ਬਣਨ ਤੇ ਰੱਜ ਕੇ ਸਮੈਕ ਵੇਚੀ ਜਾਵੇਗੀ, ਇਹ ਵਾਰਡ ਨੰਬਰ ਦੋ ਪੱਟੀ ਤੋਂ ਅਕਾਲੀ ਦਲ ਦੀ ਕੌਂਸਲਰ ਬੀਬੀ ਬਚਨੀ ਹੈ। ਅੱਜ ਜਿੱਥੇ ਪੰਜਾਬ ਵਿੱਚ ਨਸ਼ੇ ਦੇ ਖਾਤਮੇ ਨੂੰ ਚੋਣਾਂ 'ਚ ਆਧਾਰ ਬਣਾ ਹਰੇਕ ਪਾਰਟੀ ਪ੍ਰਚਾਰ ਕਰ ਰਹੀ ਹੈ, ਉੱਥੇ ਹੀ ਅਕਾਲੀ ਕੌਂਸਲਰ ਦੀ ਕਥਿਤ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਬੀਬੀ ਹਲਕੇ ਤੋਂ ਅਕਾਲੀ ਉਮੀਦਵਾਰ ਆਦੇਸ਼ ਪ੍ਰਤਾਪ ਕੈਰੋਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੀ ਸੀ, ਜਿੱਥੇ ਉਸਨੇ ਖੁੱਲ੍ਹੇਆਮ ਜਨਤਾ ਦੇ ਸਾਹਮਣੇ ਸਮੈਕ ਵਾਲਾ ਬਿਆਨ ਦਿੱਤਾ ਹੈ। ਬੇਸ਼ਰਮੀ ਨਾਲ ਬੀਬੀ ਦਾ ਭਾਸ਼ਣ ਸੁਣ ਰਹੇ ਲੋਕਾਂ ਨੇ ਵੀ ਬੀਬੀ ਦੇ ਇਸ ਐਲਾਨ ਤੋਂ ਬਾਅਦ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਕੇ ਬੀਬੀ ਦੀ ਕਹੀ ਗੱਲ ਦਾ ਸਮਰਥਨ ਕੀਤਾ ਹੈ। ਇੱਕ ਵਾਰ ਫਿਰ ਤੋਂ ਸੁਣੋ ਬੀਬੀ ਦਾ ਇਤਰਾਜ਼ਯੋਗ ਬਿਆਨ।
ਕੋਈ ਲੋੜ ਨਹੀਂ ਆ, ਚੜ੍ਹਦੀਆਂ ਕਲਾਂ ਹੋ ਜਾਣਗੀਆਂ ਆਪਣੀਆਂ। ਆਹੋ, ਤੇ ਮੈਂ ਕਿਹਾ ਕੋਈ ਜਾਲੀ ਵਿਖਾਇਆ ਕਰਾਂਗੇ। ਸਰਦਾਰ ਦੇਸ਼ ਪ੍ਰਤਾਪ ਸਿੰਘ।
ਫਿਲਹਾਲ ਹਲਕਾ ਪੱਟੀ ਤੋਂ ਕਾਂਗਰਸੀ ਉਮੀਦਵਾਰ ਹਰਮਿੰਦਰ ਸਿੰਘ ਗਿੱਲ ਨੇ ਇਸ ਬਾਰੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਹੈ ਕਿ ਉਹਨਾਂ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਭੇਜ ਕੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਕੌਂਸਲਰ ਜਿਹੜੀ ਸਾਡੇ ਪੱਟੀ ਸ਼ਹਿਰ ਤੋਂ ਆ, ਬੀਬੀ ਬਚਨੀ, ਉਹਨੇ ਆਦੇਸ਼ ਪ੍ਰਤਾਪ ਦੀ ਹਾਜ਼ਰੀ ਵਿੱਚ ਇਹ ਗੱਲ ਕਹੀ ਆ ਕਿ ਅਸੀਂ ਸਰਕਾਰ ਆਉਣ ਤੇ ਸਮੈਕ ਵਿਕਾਵਾਂਗੇ ਤੇ ਖੁੱਲ੍ਹੀ ਵਿਕਾਵਾਂਗੇ। ਔਰ ਜਿਹੜੇ ਅਸੀਂ ਦੋਸ਼ ਅੱਗੇ ਲਾਉਂਦੇ ਸੀ ਵੀ ਇਹ ਸਮੈਕ ਜਿਹੜੀ ਵਿਕਦੀ ਹੈ, ਇਹ ਅਕਾਲੀ ਦਲ ਦੀ ਸ਼ਹਿ ਨਾਲ, ਸਰਕਾਰ ਦੀ ਸ਼ਹਿ ਨਾਲ ਵਿਕਦੀ ਹੈ, ਉਹ ਸਾਡੇ ਜਿਹੜੇ ਦੋਸ਼ ਸੱਚ ਸਾਬਤ ਹੋਏ ਨੇ। ਔਰ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵੀ ਇਹ ਕਾਰਵਾਈ ਜਿਹੜੀ ਬਹੁਤ ਖਿਲਾਫ ਆ। ਔਰ ਅੱਜ ਅਸੀਂ ਚੋਣ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਔਰ ਇਹ ਸਾਰੀ ਜਿਹੜੀ ਵੀਡੀਓ ਦੀ ਹੈਗੀ ਹੈ, ਨਾਲ ਚੋਣ ਕਮਿਸ਼ਨ ਨੂੰ ਭੇਜੀ ਵੀ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਸਾਨੂੰ ਸ਼ੱਕ ਹੈ ਕਿ ਜਿੱਥੇ ਅੱਗੇ ਸ਼ਰਾਬ ਜਾਂ ਹੋਰ ਅ, ਭੁੱਕੀ ਵਗੈਰਾ, ਅਫੀਮ ਵਗੈਰਾ ਵਰਤਾਉਂਦੇ ਸੀ ਅਕਾਲੀ ਦਲ ਵਾਲੇ ਲੋਕਾਂ ਨੂੰ ਵੋਟਾਂ ਲੈਣ ਵਾਸਤੇ, ਉੱਥੇ ਐਤਕੀ ਇਹਨਾਂ ਨੇ ਸਮੈਕ ਦੀਆਂ ਪੁੜੀਆਂ ਮੁੰਡਿਆਂ ਨੂੰ ਵਰਤਾਉਣੀਆਂ ਨੇ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਅਕਾਲੀ ਦਲ ਜਿੱਥੇ ਮੁੜ ਲੋਕਾਂ ਦੀ ਕਚਹਿਰੀ ਵਿੱਚ ਆ ਖੜਿਆ ਹੈ, ਉੱਥੇ ਹੀ ਵਿਰੋਧੀਆਂ ਦੇ ਘੇਰੇ ਵਿੱਚ ਵੀ ਆ ਗਿਆ ਹੈ। ਪੱਟੀ ਤੋਂ ਅਵਤਾਰ ਸਿੰਘ ਢਿੱਲੋਂ, Khabar Har Pal India ਲਈ।